ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਅਕਾਲੀ ਦਲ ਜਦੋਂ ਹੁਣ ਭਰਤੀ ਮੁਹਿੰਮ ਨੂੰ ਲੈ ਕੇ ਅੱਗੇ ਵੱਧ ਚੁੱਕਿਆ, ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਸੰਕਟ, ਜਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਰੁਖ ਕਰਦੀਆਂ ਜਾ ਰਹੀਆਂ, ਤੇ ਇੱਕੋ ਇੱਕ ਸਵਾਲ ਫੇਰ ਬਣਦਾ ਜਾ ਰਿਹਾ ਕਿ ਆਖਰ 2 ਦਸੰਬਰ ਦੇ ਫੈਸਲਿਆਂ ਨੂੰ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਆਖਰ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ ਭਰਤੀ ਕਰਨ ਲਈ, ਉਹ ਇੰਪਲੀਮੈਂਟ ਕਿਉਂ ਨਹੀਂ ਕੀਤੀ ਜਾ ਰਹੀ? ਸ਼੍ਰੋਮਣੀ ਅਕਾਲੀ ਦਲ ਉਸ 7 ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਵੱਖ-ਵੱਖ ਰਾਜਾਂ ਦੇ ਵਿੱਚ ਅਬਜ਼ਰਵਰ ਲਗਾ ਕੇ ਭੇਜਣਾ ਚਾਹੁੰਦਾ ਤੇ ਬਹੁਤ ਸਾਰੇ ਅਜਿਹੇ ਆਗੂ ਸਨ, ਜਿਨ੍ਹਾਂ ਵਿੱਚ ਸੰਤਾ ਸਿੰਘ ਉਮੇਦਪੁਰੀ ਤੇ ਮਨਪ੍ਰੀਤ ਸਿੰਘ ਇਆਲੀ, ਜਿਨ੍ਹਾਂ ਨੇ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹਟ ਕੇ ਉਹ ਇਸ ਫੈਸਲੇ ਨੂੰ ਮੰਨ ਹੀ ਨਹੀਂ ਸਕਦੇ, ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਖਿਲਾਫ ਜਾਣਾ ਹੀ ਨਹੀਂ ਚਾਹੁੰਦੇ। ਇਸ ਕਰਕੇ 7 ਮੈਂਬਰੀ ਕਮੇਟੀ ਦੇ ਮਸਲੇ ਤੇ ਇੱਕ ਵੱਡੀ ਦੁਚਿੱਤੀ ਬਣੀ ਹੋਈ ਆ। ਤਾਂ ਲਗਾਤਾਰ ਜਥੇਦਾਰ ਵੀ ਸਵਾਲਾਂ ਦੇ ਕਟਹਿਰੇ ਵਿੱਚ ਖੜੇ ਨਜ਼ਰ ਆ ਰਹੇ ਆ ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇੱਕ ਵਾਰ ਫੇਰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦ ਲਈ ਹੈ, ਜਿਸ ਤੋਂ ਬਾਅਦ ਸੁਭਾਵਿਕ ਹੈ ਕਿ ਕੁਝ ਫੈਸਲੇ ਹੋਣ ਵਾਲੇ ਆ ਤੇ ਕੁਝ ਫੈਸਲਿਆਂ ਦੇ ਉੱਤੇ ਅਜੇ ਵੀ ਦੁਚਿੱਤੀ ਬਣੀ ਹੋਈ ਹੈ ਕਿ ਆਖਰ ਇਹ ਬੈਠਕ ਕਿਉਂ ਸੱਦੀ ਜਾ ਰਹੀ ਹੈ। ਆਖਰ ਇਸ ਬੈਠਕ ਸੱਦਣ ਤੋਂ ਬਾਅਦ ਇੱਕ ਚਰਚਾ ਤੇ ਇੱਕ ਸਵਾਲ ਉੱਭਰਿਆ ਕਿ ਕੁੜਿੱਕੀ 'ਚ ਕੌਣ ਹੈ? ਕੀ ਜਥੇਦਾਰ ਖੁਦ ਨੂੰ ਕੁੜਿੱਕੀ 'ਚ ਆਇਆ ਮਹਿਸੂਸ ਕਰ ਰਿਹਾ ਤੇ ਦੂਜੇ ਪਾਸੇ ਕੀ ਅਕਾਲੀ ਦਲ ਦੀ ਉਹ ਧਿਰ ਜਿਹੜੇ 2 ਦਸੰਬਰ ਦੇ ਫੈਸਲੇ ਆਏ ਹੈ, ਉਸ ਉੱਤੇ ਸ਼੍ਰੋਮਣੀ ਅਕਾਲੀ ਦਲ ਆਨਾਕਾਨੀ ਕਰ ਰਿਹਾ ਹੈ ਤੇ ਭਰਤੀ ਮੁਹਿੰਮ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਬਣਾਉਣ ਲਈ ਜਿਸ ਤਰ੍ਹਾਂ ਦੀ ਜਦੋਜਹਿਦ ਅਕਾਲੀ ਦਲ ਦੇ ਵਿੱਚ ਦਿਖਾਈ ਦੇ ਰਹੀ ਹੈ, ਤਾਂ ਉਸ ਤੋਂ ਬਾਅਦ ਇੱਕ ਸ਼ਿਕਾਇਤ ਦਾ ਸਿਲਸਿਲਾ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਦਿਖਾਈ ਦਿੱਤਾ ਸੀ। ਤੇ ਹੁਣ ਜਿਹੜੀ ਸ਼ਿਕਾਇਤ ਕੁਝ ਦਿਨ ਪਹਿਲਾਂ Gurpartap Singh Wadala ਲੈ ਕੇ ਪਹੁੰਚੇ ਸਨ, ਉਸ ਬੈਠਕ ਦੇ ਵਿੱਚ ਦੱਸਿਆ ਜਾਂਦਾ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮੌਜੂਦ ਹੁੰਦੇ ਆ ਤੇ Gurpartap Singh Wadala ਇੱਕੋ ਗੱਲ ਬਾਹਰ ਆ ਕੇ ਆਖਦੇ ਆ ਕਿ ਜਥੇਦਾਰ ਸਾਹਿਬਾਨਾਂ ਨੇ ਭਰੋਸਾ ਦਿੱਤਾ ਹੈ ਕਿ ਉਸੇ 7 ਮੈਂਬਰੀ ਕਮੇਟੀ ਨੂੰ ਭਰਤੀ ਕਰਨੀ ਚਾਹੀਦੀ ਹੈ। ਉਸ ਉੱਤੇ ਚਿੱਠੀ ਪੱਤਰ ਦਾ ਇੱਕ ਸਿਲਸਿਲਾ ਵੀ ਦਿਖਾਈ ਦਿੰਦਾ ਹੈ। ਪਰੰਤੂ ਹੁਣ ਕੁਝ ਐਸਜੀਪੀਸੀ ਮੈਂਬਰਾਂ ਨੇ ਮੁੜ ਸ਼ਿਕਾਇਤ ਕੀਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਕਿ 2 ਤਰੀਕ ਦੇ ਫੈਸਲਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਮੰਨ ਨਹੀਂ ਰਿਹਾ ਤੇ ਇੱਕ ਵੱਡੀ ਅਣਗਹਿਲੀ ਵੀ ਹੋਈ ਹੈ। ਤੇ ਉਸ ਤੋਂ ਬਾਅਦ ਮੰਨਣਾ ਪਏਗਾ ਕਿ ਜਿਸ ਤਰ੍ਹਾਂ ਦੀ ਹੁਕਮ ਅਦੂਲੀ ਦੀ ਸ਼ਿਕਾਇਤ ਇੱਕ ਵਾਰ ਫੇਰ ਬਣਦੀ ਹੈ, ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫੇਰ ਸਵਾਲਾਂ ਦੇ ਕਟਹਿਰੇ ਵਿੱਚ ਹੀ ਖੜਾ ਨਜ਼ਰ ਆ ਰਿਹਾ। ਇਸ ਉੱਤੇ ਬਹੁਤ ਸਾਰੇ ਸਿੱਖ ਸਕਾਲਰ, ਬਹੁਤ ਸਾਰੇ ਬੁੱਧੀਜੀਵੀ ਵੱਖ-ਵੱਖ ਰਾਏ ਵੀ ਦੇ ਰਿਹਾ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਬਹੁਤ ਸਾਰੇ ਫੈਸਲਿਆਂ ਨੂੰ ਮੰਨ ਲਿਆ ਗਿਆ, ਸਜ਼ਾਵਾਂ ਭੁਗਤ ਲਈਆਂ ਗਈਆਂ, ਸਪਸ਼ਟੀਕਰਨ ਦੇ ਦਿੱਤੇ ਗਏ ਤੇ ਆਖਰ 7 ਮੈਂਬਰੀ ਕਮੇਟੀ ਦੇ ਉੱਤੇ ਆਨਾਕਾਨੀ ਕਿਉਂ? ਆਖਰ ਹੁਣ ਸੌਖੇ ਕੌਣ ਹੋਣਾ ਚਾਹੁੰਦਾ ਜਾਂ ਸੌਖੇ ਕਿਸ ਨੂੰ ਕੀਤੇ ਜਾਣ ਲਈ ਮੁੜ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣ ਜਾ ਰਹੀ ਹੈ। ਇਹ ਸਾਰਾ ਕੁਝ ਸਵਾਲਾਂ ਦੇ ਵਿੱਚ ਪਿਆ ਹੈ ਕਿ ਕੀ ਹੁਣ ਜਥੇਦਾਰ ਸਾਹਿਬਾਨ ਕੁਝ ਫੈਸਲਿਆਂ ਨੂੰ ਰੱਦ ਕਰਨ ਜਾ ਰਹੇ ਆ ਜਾਂ ਕੁਝ ਅਜਿਹੇ ਫੈਸਲੇ ਮੁੜ ਲੈਣ ਜਾ ਰਹੇ ਆ ਜਿਸ ਵਿੱਚ ਵੱਡੇ ਐਲਾਨ ਹੋ ਸਕਦੇ ਆ, ਜਿਸ ਵਿੱਚ ਜਥੇਦਾਰ ਖੁਦ ਵੀ ਸੌਖੇ ਹੋ ਸਕਦੇ ਆ ਤੇ ਅਕਾਲੀ ਦਲ ਦੀ ਉਹ ਧਿਰ ਜਿਹੜੀ ਭਰਤੀ ਮੁਹਿੰਮ ਨੂੰ ਲੈ ਕੇ ਅੱਗੇ ਵਧੀ ਹੋਈ ਹੈ, ਥੋੜੀ ਉਹਨਾਂ ਨੂੰ ਵੀ ਰਾਹਤ ਦਿੱਤੀ ਜਾ ਸਕਦੀ ਹੈ। ਆਖਰ ਹੁਣ ਜਦੋਂ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਗਈ ਹੈ, ਜਦੋਂ ਹੁਣ ਭਰਤੀ ਮੁਹਿੰਮ ਵੱਧ ਚੁੱਕੀ ਹੈ ਤੇ ਇਸ ਦੇ ਨਾਲ ਹੀ ਕੁਝ ਹੋਰ ਅਜਿਹੇ ਫੈਸਲੇ ਵੀ ਆਏ ਆ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਤੋਂ ਨੇ। ਲਗਾਤਾਰ ਉਹ ਬਾਗੀ ਧਿਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਸ਼ਿਕਾਇਤਾਂ ਕਰ ਰਹੀ ਸੀ, ਜੋ ਲਗਾਤਾਰ ਇਸ ਗੱਲ ਦਾ ਦਬਾਅ ਬਣਾ ਰਹੀ ਸੀ ਕਿ ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਜਿਹੇ ਫੈਸਲੇ ਆਏ ਆ, ਉਹਨਾਂ ਫੈਸਲਿਆਂ ਤੋਂ ਭੱਜ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ। ਉਹਨਾਂ ਨੇ ਤਾਂ ਇੱਥੋਂ ਤੱਕ ਸੁਖਬੀਰ ਸਿੰਘ ਬਾਦਲ ਨੂੰ ਭਗੌੜਾ ਕਰਾਰ ਦੇ ਦਿੱਤਾ ਸੀ ਕਿ ਜਦੋਂ ਹੁਣ ਸਿੰਘ ਸਾਹਿਬਾਨਾਂ ਦੇ ਫੈਸਲੇ ਆਏ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਉਹਨਾਂ ਫੈਸਲਿਆਂ ਤੋਂ ਸ਼੍ਰੋਮਣੀ ਅਕਾਲੀ ਦਲ ਭਗੌੜਾ ਹੋ ਰਿਹਾ। ਲਗਾਤਾਰ ਸ਼ਿਕਾਇਤਾਂ ਦੇ ਸਿਲਸਿਲੇ, ਲਗਾਤਾਰ ਕੁਝ ਅਜਿਹੀਆਂ ਸਫਬੰਦੀਆਂ, ਲਗਾਤਾਰ ਕੁਝ ਅਜਿਹੀਆਂ ਖੇਤਰੀ ਪਾਰਟੀਆਂ ਦੇ ਐਲਾਨ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਆਲੇ ਦੁਆਲੇ ਜਿਸ ਤਰ੍ਹਾਂ ਦਾ ਪੰਥਕ ਸੰਕਟ, ਜਿਸ ਤਰ੍ਹਾਂ ਸਰਵਾਈਵਲ ਤੇ ਰਿਵਾਈਵਲ ਦੀ ਇੱਕ ਲੜਾਈ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਗੱਲ ਕਹੀ ਗਈ ਸੀ ਕਿ ਬਾਗੀ ਤੇ ਦਾਗੀ ਧੜਿਆਂ ਨੂੰ ਸਾਰੇ ਚੁੱਲ੍ਹੇ ਸਮੇਟ ਕੇ ਇੱਕ ਚੁੱਲ੍ਹਾ ਕਰ ਲੈਣਾ ਚਾਹੀਦਾ ਹੈ। ਖੈਰ, ਜਦੋਂ ਪੰਜ ਸਿੰਘ ਸਾਹਿਬਾਨਾਂ ਦੇ ਉਹ ਫੈਸਲੇ ਮੰਨਣੇ ਸ਼ੁਰੂ ਕਰ ਦਿੱਤੇ ਗਏ, ਜਦੋਂ ਅਕਾਲੀ ਦਲ ਸੁਧਾਰ ਲਹਿਰ ਨੇ ਆਪਣਾ ਚੁੱਲ੍ਹਾ ਸਮੇਟ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣਾ ਪੱਖ ਰੱਖਿਆ, ਤਾਂ ਉਸ ਤੋਂ ਬਾਅਦ ਉਡੀਕ ਕੀਤੀ ਜਾ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਾਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਇਸ ਗੱਲ ਦੀ ਸ਼ਲਾਘਾ ਕਰ ਸਕਦੇ ਆ ਕਿ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਕਦਮ ਚੁੱਕਿਆ ਹੈ, ਉਸ ਦੇ ਨਾਲ ਮੁੜ ਅਕਾਲੀ ਉਹਨਾਂ ਬਾਗੀ ਧੜਿਆਂ ਦੀ ਵਾਪਸੀ ਹੋ ਸਕਦੀ ਹੈ। ਜਦੋਂ ਖੈਰ ਅਜਿਹੇ ਕਦਮ ਨਾ ਚੁੱਕੇ ਗਏ, ਜਦੋਂ ਕੋਈ ਟਿੱਪਣੀ ਅਕਾਲੀ ਦਲ ਵਾਲੇ ਪੱਖ ਤੋਂ ਨਾ ਆਈ, ਜਦੋਂ ਅਕਾਲੀ ਦਲ ਸੁਧਾਰ ਲਹਿਰ ਦੇ ਉਹਨਾਂ ਆਗੂਆਂ ਨੇ ਮਹਿਸੂਸ ਕਰਨਾ ਸ਼ੁਰੂ ਕੀਤਾ ਕਿ ਉਹਨਾਂ ਦੇ ਦਰਵਾਜ਼ੇ ਹੀ ਬੰਦ ਹੋ ਗਏ ਹੈ, ਉਹਨਾਂ ਦੀ ਘਰ ਵਾਪਸੀ ਹੁਣ ਨਹੀਂ ਹੋ ਸਕਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਲਗਭਗ ਮੰਨ ਹੀ ਲਿਆ ਸੀ ਕਿ ਜਿਨ੍ਹਾਂ ਨੇ ਸਾਡੇ ਲਈ ਅਜਿਹੇ ਕੰਡੇ ਬੀਜੇ ਹੈ, ਜਿਨ੍ਹਾਂ ਨੇ ਸਾਡੀਆਂ ਸ਼ਿਕਾਇਤਾਂ ਕੀਤੀਆਂ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਡੈਂਟ ਪਾਇਆ, ਤਾਂ ਉਹਨਾਂ ਦੀ ਘਰ ਵਾਪਸੀ ਕਰਵਾ ਕੇ ਲੈਣੀ ਕੀ ਹੈ। ਇੱਕ ਵੱਡੀ ਰਾਏ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਇਸ ਪੱਖ ਦੀ ਬਣਦੀ ਜਾ ਰਹੀ ਸੀ ਕਿ ਕੁਝ ਵੀ ਹੋਵੇ, ਪਰੰਤੂ ਕੁਝ ਵੀ ਹੋਵੇ, ਅਕਾਲੀ ਦਲ ਤੋਂ ਬਾਹਰ ਨਿਕਲ ਕੇ ਅਕਾਲੀ ਦਲ ਦੀ ਮੁਖਾਲਫਤ ਕਰਨ ਵਾਲੀ ਇਸ ਧਿਰ ਨੂੰ ਵਾਪਸ ਨਹੀਂ ਲੈਣਾ। ਖੈਰ, ਇਸ ਧਿਰ ਦੇ ਵਿੱਚ ਦਿੱਗਜ ਆਗੂ ਸਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, Gurpartap Singh Wadala, ਬਹੁਤ ਸਾਰੇ ਸ਼੍ਰੋਮਣੀ ਕਮੇਟੀ ਮੈਂਬਰ, ਬੀਬੀ ਜਗੀਰ ਕੌਰ, ਜੋ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਫੈਸਲਿਆਂ ਨੂੰ ਲਾਗੂ ਕਰਵਾਉਣ ਲਈ ਆਪਣਾ ਰਾਗ ਅਲਾਪ ਰਹੇ ਸਨ। ਤੇ ਹੁਣ ਕੁਝ ਅਜਿਹੀਆਂ ਅੰਦਰ ਖਾਤੇ ਬੈਠਕਾਂ ਚੱਲ ਰਹੀਆਂ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਸਾਖੀ ਆਉਣ ਵਾਲੀ ਹੈ, ਖਾਲਸਾ ਪੰਥ ਦਾ ਸਥਾਪਨਾ ਦਿਵਸ ਆਉਣ ਵਾਲਾ ਹੈ, ਤਾਂ ਕਿਉਂ ਨਾ ਇੱਕ ਅਜਿਹੀ ਖੇਤਰੀ ਪਾਰਟੀ ਦਾ ਐਲਾਨ ਕੀਤਾ ਜਾਵੇ ਜਿਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਜੋ ਪੰਜਾਬ ਦੀ ਇੱਕੋ ਇੱਕ ਮਾਨਤਾ ਪ੍ਰਾਪਤ ਖੇਤਰੀ ਪਾਰਟੀ ਹੈ, ਉਸ ਨੂੰ ਇੱਕ ਵਾਰ ਫੇਰ ਡੈਂਟ ਪਾਉਣ ਦੀ ਸੰਭਾਵਨਾ ਪ੍ਰਗਟ ਹੋਈ ਹੈ। ਪਰੰਤੂ ਹੁਣ ਜਿਸ ਤਰ੍ਹਾਂ virsasinghvaltoha ਨੇ ਇੱਕ ਵਾਰ ਫੇਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਾਬਤ ਇੱਕ ਵੀਡੀਓ ਰਿਲੀਜ਼ ਕੀਤੀ ਹੈ, ਤਾਂ ਹੁਣ ਇੱਕੋ ਇੱਕ ਸਵਾਲ ਇਹ ਉੱਭਰ ਰਿਹਾ ਕਿ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋ ਰਹੀ ਹੈ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਆ। ਕੇਵਲ ਤੇ ਕੇਵਲ 7 ਮੈਂਬਰੀ ਕਮੇਟੀ ਦਾ ਮਸਲਾ ਨਹੀਂ ਹੈ, ਇਸ ਦੇ ਵਿੱਚ ਫਖਰੇ ਕੌਮ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ, ਜੋ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਵਾਪਸ ਲੈ ਲਿਆ। ਇਸੇ ਤਰ੍ਹਾਂ ਜਿਹੜੀਆਂ ਗੱਲਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ 7 ਮੈਂਬਰੀ ਕਮੇਟੀ ਦੇ ਮਸਲੇ ਤੋਂ ਹਟ ਚੁੱਕਾ ਹੈ, ਭਰਤੀ ਕਰ ਰਿਹਾ ਹੈ, ਤੇ ਇਸ ਦੇ ਵਿੱਚੋਂ ਇੱਕ ਹੋਰ ਖਬਰ ਆ ਰਹੀ ਹੈ ਕਿ ਜਿਹੜੇ Gurpartap Singh Wadala ਨੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਅਗਵਾਈ ਕੀਤੀ ਜਾ ਰਹੀ ਸੀ, ਜਿਨ੍ਹਾਂ ਨੂੰ ਕਨਵੀਨਰ ਬਣਾਇਆ ਗਿਆ ਸੀ, ਹੁਣ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਦੇਖਿਆ ਕਿ ਬਹੁਤ ਸਾਰੀਆਂ ਸ਼ਿਕਾਇਤਾਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋ ਰਹੀਆਂ, ਜਥੇਦਾਰਾਂ ਉੱਤੇ ਵੀ ਇਸ ਗੱਲ ਦਾ ਦਬਾਅ ਬਣਾਇਆ ਜਾ ਰਿਹਾ ਹੈ ਕਿ ਆਖਰ ਸ਼੍ਰੋਮਣੀ ਅਕਾਲੀ ਦਲ ਜਿਸ ਪਾਸੇ ਵੱਧ ਚੁੱਕਾ ਹੈ ਉਸ ਦੇ ਨਾਲ ਨਾ ਤਾਂ ਸਰਵਾਈਵਲ ਹੈ ਨਾ ਰਿਵਾਈਵਲ ਹੈ, ਅਕਾਲੀ ਦਲ ਉੱਥੇ ਹੀ ਖੜਾ ਹੈ। ਜਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਸ਼ੁਰੂਆਤੀ ਦੌਰ ਦੇ ਵਿੱਚ ਦਿਖਾਈ ਦਿੱਤੀਆਂ ਸੀ, ਖੈਰ ਉਹ ਸ਼ਿਕਾਇਤਾਂ ਕਦੇ ਵੀ ਹਟਦੀਆਂ ਵਿਖਾਈ ਨਹੀਂ ਦਿੱਤੀਆਂ ਤੇ ਅਕਾਲੀ ਦਲ ਹਮੇਸ਼ਾ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਰਿਹਾ। ਤਾਂ ਪੰਜ ਚਾਰ ਮਸਲੇ ਇਹੋ ਜਿਹੇ ਨੇ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਲਏ ਜਾ ਸਕਦੇ ਹੈ, ਰੱਦ ਕੀਤੇ ਜਾ ਸਕਦੇ ਹੈ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਬੜੀ ਚੁਸਤੀ ਦੇ ਨਾਲ ਸਿੰਘ ਸਾਹਿਬਾਨ ਦੀ ਬੈਠਕ ਤੋਂ ਪਹਿਲਾਂ ਇੱਕ ਅਜਿਹਾ ਫੈਸਲਾ ਕੀਤਾ ਹੈ ਜਿਸ ਦੇ ਵਿੱਚ Gurpartap Singh Wadala ਨੂੰ ਫਰੀਦਕੋਟ ਤੋਂ ਅਬਜ਼ਰਵਰ ਲਗਾ ਦਿੱਤਾ ਹੈ, ਜਿਸ ਤੋਂ ਸੁਭਾਵਿਕ ਹੈ ਜਿਸ ਦੇ ਨਾਲ ਵੱਡੀਆਂ ਚਰਚਾਵਾਂ ਦਿਖਾਈ ਦੇ ਰਹੀਆਂ ਕਿ ਜਿਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ Gurpartap Singh Wadala ਨੇ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਸੀ, ਸ਼ਾਇਦ ਉਸ ਬੈਠਕ ਦੇ ਵਿੱਚ ਕੁਝ ਅਜਿਹੀ ਸੈਟਿੰਗ ਨਾ ਹੋਈ ਹੋਵੇ ਜਿਸ ਦੇ ਨਾਲ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਇਸ ਉੱਤੇ ਮੁੜ ਬੈਠਕ ਸੱਦੀ ਜਾ ਸਕਦੀ ਹੈ, ਇਸ ਉੱਤੇ ਆਉਣ ਵਾਲੇ 2 ਦਿਨਾਂ ਦੇ ਵਿੱਚ ਕੁਝ ਅਜਿਹਾ ਫੈਸਲਾ ਦਿੱਤਾ ਜਾ ਸਕਦਾ ਹੈ। ਖੈਰ Gurpartap Singh Wadala ਨੂੰ ਜਿਸ ਢੰਗ ਦੇ ਨਾਲ ਫਰੀਦਕੋਟ ਤੋਂ ਅਬਜ਼ਰਵਰ ਲਗਾਇਆ, ਉਸ ਦੇ ਨਾਲ ਇਹ ਸੰਕੇਤ ਮਿਲਦੇ ਦਿਖਾਈ ਦਿੱਤੇ ਹੈ ਕਿ ਅਕਾਲੀ ਦਲ ਤੋਂ ਵੱਖ ਹੋਏ ਬਾਗੀ ਧੜੇ ਦੀ ਮੁੜ ਵਾਪਸੀ ਹੋ ਸਕਦੀ ਹੈ। ਜਿਸ ਢੰਗ ਦੇ ਨਾਲ ਅਕਾਲੀ ਦਲ ਤੋਂ ਵੱਖ ਹੋ ਕੇ ਉਹ ਬਾਗੀ ਧਿਰ ਜਿਨ੍ਹਾਂ ਨੇ ਅਕਾਲੀ ਦਲ ਸੁਧਾਰ ਲਹਿਰ ਬਣਾਇਆ ਸੀ, ਉਹ ਕਿਤੇ ਨਾ ਕਿਤੇ ਤਤਪਰ ਸਨ ਕਿ ਸਾਡੀ ਅੱਜ ਨਹੀਂ ਤਾਂ ਕੱਲ੍ਹ ਵਾਪਸੀ ਹੋ ਹੀ ਜਾਣੀ ਹੈ। ਪਰੰਤੂ ਅਕਾਲੀ ਦਲ ਦੇ ਅੰਦਰ ਬੈਠੀ ਉਹ ਲੋਬੀ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਘੁੰਮਦੀ ਹੈ, ਉਹਨਾਂ ਦਾ ਜ਼ੋਰ ਲੱਗਿਆ ਹੋਇਆ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਅਕਾਲੀ ਦਲ ਨੂੰ ਤਾਂ ਆਪਣੇ ਪੈਰਾਂ ਸਿਰ ਖੜਾ ਕਰ ਲਾਂਗੇ, ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਬਣਾ ਲਾਂਗੇ, ਪਰੰਤੂ ਇਸ ਧਿਰ ਨੂੰ ਮੁੜ ਵਾਪਸ ਨਹੀਂ ਲੈਣਾ। ਖੈਰ, ਜਿਸ ਢੰਗ ਦੇ ਨਾਲ ਹੁਣ Gurpartap Singh Wadala ਨੂੰ ਅਬਜ਼ਰਵਰ ਲਗਾਇਆ ਗਿਆ, ਇਸ ਗੱਲ ਤੋਂ ਇਹ ਸੰਕੇਤ ਮਿਲਦੇ ਨਜ਼ਰ ਆ ਰਿਹਾ ਕਿ ਅਕਾਲੀ ਦਲ ਦੇ ਉਹ ਬਾਗੀ ਧੜਿਆਂ ਨੂੰ ਬਣਾਉਣ ਲਈ ਇੱਕ ਦਰਵਾਜ਼ਾ ਬਣਾਉਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਜਿਸ ਦਰਵਾਜ਼ੇ ਰਾਹੀਂ ਇਹਨਾਂ ਸਾਰੇ ਬਾਗੀ ਆਗੂਆਂ ਦੀ ਮੁੜ ਅਕਾਲੀ ਦਲ ਦੇ ਵਿੱਚ ਵਾਪਸੀ ਹੋ ਸਕਦੀ ਹੈ। ਕਿਹਾ ਜਾਂਦਾ ਕਿ ਸਿਆਸਤ ਦੇ ਵਿੱਚ ਬਹੁਤ ਸਾਰੇ ਉਲਟਫੇਰ ਸਮੇਂ-ਸਮੇਂ ਤੇ ਹੁੰਦੇ ਆ। ਸਿਆਸਤ ਦੇ ਵਿੱਚ ਹੀ ਇਹ ਅਜਿਹੀ ਵਾਪਸੀ ਉਸ ਬਾਗੀ ਧੜੇ ਦੀ ਹੋ ਸਕਦੀ ਹੈ, ਜਿਸ ਨੂੰ ਲੈ ਕੇ ਇਹ ਸਾਰਾ ਰਫੜ, ਇਹ ਸਾਰਾ ਹੰਗਾਮਾ, ਉਹ ਸਾਰੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਰੁਖ ਕਰਦੀਆਂ ਜਾ ਰਹੀਆਂ ਸਨ। ਤਾਂ ਹੁਣ Gurpartap Singh Wadala ਨੂੰ ਅਬਜ਼ਰਵਰ ਲਾਇਆ ਗਿਆ ਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਜਿਹੜੇ ਫੈਸਲੇ ਹੋਣ ਵਾਲੇ ਆ, ਜਿਨ੍ਹਾਂ ਉੱਤੇ ਇੱਕ ਵੱਡੀ ਚਰਚਾ ਹੋਣ ਵਾਲੀ ਹੈ, ਜਿਸ ਦੇ ਵਿੱਚ ਇਸ ਮੁੱਦੇ ਨੂੰ ਵੀ ਉਭਾਰਿਆ ਜਾਏਗਾ ਕਿ virsasinghvaltoha ਜਿਸ ਢੰਗ ਦੇ ਨਾਲ ਉਹ ਜਥੇਦਾਰਾਂ ਦੇ ਉੱਤੇ ਲਗਾਤਾਰ ਹਮਲੇ ਕਰ ਰਿਹਾ ਹੈ, ਤਾਂ Gianiharpreetsingh ਨੇ ਕਿਹਾ ਸੀ ਕਿ ਲੋਕਾਂ ਦੀ ਪਰਸੈਪਸ਼ਨ ਸੀ, ਸੰਗਤਾਂ ਦੇ ਵਿੱਚ ਇਸ ਗੱਲ ਦਾ ਪ੍ਰਭਾਵ ਜਾ ਚੁੱਕਾ ਸੀ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਉਹ ਕਿਸ ਤਰ੍ਹਾਂ ਹੱਥ ਠੋਕਾ ਰਹਿੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵਰਤਿਆ ਜਾਂਦਾ ਤੇ ਵਰਤਣ ਵਾਲੇ ਅਕਾਲੀ ਦਲ ਦੇ ਵਿੱਚੋਂ ਹੀ ਕੁਝ ਆਗੂ ਨੇ ਜਿਨ੍ਹਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵਰਤਿਆ ਜਾਂਦਾ। ਪਰੰਤੂ ਜਿਸ ਢੰਗ ਦੇ ਸਪਸ਼ਟੀਕਰਨ, ਜਿਸ ਢੰਗ ਦੀਆਂ ਸ਼ਿਕਾਇਤਾਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੀਆਂ ਸਨ ਤੇ ਉਹ ਧਿਰਾਂ ਜਿਹੜੀਆਂ ਪੰਥਕ ਸਫਾਂ ਦੇ ਵਿੱਚ ਹਮੇਸ਼ਾ ਸਰਗਰਮ ਰਹਿੰਦੀਆਂ, ਜੋ ਇਸ ਗੱਲ ਦਾ ਦਬਾਅ ਜਥੇਦਾਰ ਸਾਹਿਬਾਨਾਂ ਤੇ ਬਣਾ ਰਹੀਆਂ ਸਨ ਕਿ ਅਕਾਲੀ ਫੂਲਾ ਸਿੰਘ ਵਰਗੇ ਫੈਸਲੇ ਆਉਣੇ ਚਾਹੀਦੇ ਹੈ, ਤੇ Gianiharpreetsingh ਨੇ ਕਿਹਾ ਕਿ ਮੇਰੇ ਖਿਲਾਫ ਜਿਸ ਤਰ੍ਹਾਂ ਦੀ ਬਗਾਵਤ ਹੋਈ, ਮੇਰੇ ਖਿਲਾਫ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੋਈਆਂ ਤੇ ਜਿਸ ਤਰ੍ਹਾਂ ਦਾ ਨੈਰੇਟਿਵ ਮੇਰੇ ਪ੍ਰਤੀ ਸਿਰਜਿਆ, ਉਸ ਦਾ ਕਾਰਨ ਹੀ ਇਹ ਹੈ ਕਿ ਪੰਜ ਸਿੰਘ ਸਾਹਿਬਾਨਾਂ ਨੇ ਅਕਾਲੀ ਫੂਲਾ ਸਿੰਘ ਵਰਗੇ ਹੀ ਫੈਸਲੇ ਸੰਗਤ ਦੇ ਵਿੱਚ ਦਿੱਤੇ ਸਨ, ਪਰੰਤੂ ਉਸ ਦਾ ਨਤੀਜਾ ਇਹ ਹੋਇਆ ਕਿ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਤੇ ਹੁਣ ਇਹ ਵੀ ਵਿਚਾਰਿਆ ਜਾਏਗਾ ਕਿ ਜਿਹੜੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋ ਰਹੀ ਹੈ, ਕੀ Gianiharpreetsingh ਉਸ ਬੈਠਕ ਦਾ ਹਿੱਸਾ ਹੋਣਗੇ, ਕਿਉਂਕਿ Gianiharpreetsingh ਨੇ ਸਪਸ਼ਟ ਕਰ ਦਿੱਤਾ ਸੀ ਕਿ ਜਿਹੜੇ ਫੈਸਲੇ ਫਸੀਲ ਤੋਂ ਹੋ ਚੁੱਕੇ ਆ ਉਹ ਇਨ ਬਿਨ ਲਾਗੂ ਹੋਣੇ ਚਾਹੀਦੇ ਆ ਤੇ ਜਿਸ ਢੰਗ ਦੀ ਆਨਾਕਾਨੀ ਕੀਤੀ ਜਾ ਰਹੀ ਹੈ ਤਾਂ ਉਹਨਾਂ ਬੈਠਕਾਂ ਦੇ ਵਿੱਚ ਉਹ ਸ਼ਾਮਲ ਨਹੀਂ ਹੋਣਗੇ। ਜਦੋਂ ਫੈਸਲੇ ਬਦਲੇ ਜਾਣਗੇ, ਜਦੋਂ ਫੈਸਲੇ ਰੱਦ ਕਰਨ ਵੱਲ ਪੰਜ ਸਿੰਘ ਸਾਹਿਬਾਨ ਫੇਰ ਇਕੱਠੇ ਹੋ ਸਕਦੇ ਆ, ਤਾਂ ਹੁਣ ਜਦੋਂ ਬੈਠਕ ਸੱਦੀ ਜਾ ਰਹੀ ਹੈ ਤੇ ਇਸ ਉੱਤੇ ਵੱਡੀ ਚਰਚਾ ਹੋ ਰਹੀ ਹੈ ਕਿ ਜਿਹੜੇ ਫੈਸਲੇ ਫਕਰੇ ਕੌਮ ਦਾ ਹੋਇਆ ਹੈ, ਜਿਹੜਾ 7 ਮੈਂਬਰੀ ਕਮੇਟੀ ਦਾ ਹੋਇਆ ਹੈ। virsasinghvaltoha ਦੇ ਬਾਬਤ ਵੀ ਮਾਮਲੇ ਨੂੰ ਵਿਚਾਰਿਆ ਜਾ ਸਕਦਾ ਹੈ। ਤੇ ਇਸ ਦੇ ਨਾਲ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਸ ਢੰਗ ਦੇ ਨਾਲ ਜਥੇਦਾਰ ਹੁਣ ਫੈਸਲੇ ਬਦਲ ਕੇ ਖੁਦ ਸੌਖੇ ਹੋਣਾ ਚਾਹੁੰਦੇ ਆ ਜਾਂ ਅਕਾਲੀ ਦਲ ਦੀ ਉਸ ਧਿਰ ਨੂੰ ਰਾਹ ਦੇ ਕੇ ਸੌਖਾ ਕਰਨਾ ਚਾਹੁੰਦੇ ਆ, ਇਸੇ ਕਰਕੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਮੁੜ ਸੱਦ ਲਈ ਗਈ ਹੈ, ਜਿਸ ਦੇ ਵਿੱਚ ਵੱਡੇ ਫੈਸਲੇ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ।